ਹੈਂ ਚਾਚਾ? ਹਾਂ? ਕਿਵੇਂ ਸੋਚ ਜਿਹਾ ਖੜਾ ਤੂੰ?
ਕੀ ਦੱਸਾਂ ਤੈਨੂੰ ਮੈਂ?
ਕੀ ਹੋ ਗਿਆ?
ਉਹ ਆਂਹਦੇ ਨਹੀਂ ਹੁੰਦੇ ਵੀ ਜਦੋਂ ਵਾੜ ਖੇਤ ਨੂੰ ਖਾਣ ਲੱਗ ਜਾਏ ਨਾ, ਹਾਂਜੀ, ਉਦੋਂ ਫਿਰ ਤੈਨੂੰ ਪਤਾ ਐ ਵੀ ਸਮਾਂ ਮਾੜਾ ਹੀ ਸਮਝੋ ਫਿਰ।
ਇਹ ਤਾਂ ਹੈ ਚਾਚਾ।
ਸਮਝ ਲੱਗੀ?
ਹਾਂਜੀ।
ਹੁਣ ਮੈਨੂੰ ਸਮਝ ਨਹੀਂ ਆਉਂਦੀ, ਮੈਂ ਘਰ ਦੀ ਵੀ ਗੱਲ ਤੈਨੂੰ ਦੱਸਣਾ।
ਹਾਂਜੀ।
ਬਾਹਰੋਂ ਪੈਸਾ ਟੂਮ ਟੱਲਾ ਨਾਲਾ ਘਰੇ ਰੱਖਿਆ ਹੁੰਦਾ।
ਹਾਂਜੀ।
ਹੁਣ ਘਰ ਦੇ ਵਿੱਚ ਆਪਾਂ ਤਿੰਨ ਜੀ ਆਂ, ਠੀਕ ਏ?
ਹਾਂਜੀ।
ਹੁਣ ਤਿੰਨਾਂ ਜੀਆਂ ਤੋਂ ਬਿਨਾਂ ਚੌਥਾ ਬੰਦਾ ਤੇ ਘਰ ਚੋਂ ਸਮਾਨ ਨਹੀਂ ਚੁੱਕਣ ਲੱਗਾ।
ਨਾ ਜੀ ਨਾ।
ਠੀਕ ਏ?
ਹਾਂਜੀ।
ਹੁਣ ਇਹ ਨਹੀਂ ਪਤਾ ਵੀ ਛੋਟੀ ਨੂੰਹ ਇਹ ਕੰਮ ਕਰ ਲੈਂਦੀ ਆ।
ਹਾਂਜੀ।
ਇਹ ਨਹੀਂ ਪਤਾ ਮੁੰਡਾ ਇਹ ਕੰਮ ਕਰ ਲੈਂਦਾ ਈ। ਮੈਨੂੰ ਤਾਂ ਸਮਝ ਤੋਂ ਬਾਹਰ ਈ, ਲੌਕ ਲਾ ਕੇ ਰੱਖਣਾ ਵਾਂ ਤੇ ਫੇਰ ਖੋਲ੍ਹ ਕੇ ਵਿੱਚੋਂ ਸਮਾਨ ਗਾਇਬ ਹੁੰਦਾ, ਪੈਸੇ ਗਾਇਬ ਹੁੰਦੇ ਨੇ। ਮੇਰੀ ਤੇ ਨਾ ਸਮਝ ਤੋਂ ਬਾਹਰ ਏ, ਅੱਜ 3-4 ਦਿਨ ਹੋ ਗਏ ਨੇ, ਦਿਮਾਗ ਤੇ ਇੰਨਾ ਲੋਡ ਪਿਆ ਪਿਆ ਵੀ ਆਖਾਂ ਤੇ ਆਖਾਂ ਕਿਹਨੂੰ। ਹੁਣ ਤੂੰ ਹਿਸਾਬ ਲਾ, ਜੇ ਬਾਹਰ ਕਿਸੇ ਨੂੰ ਦੱਸਿਆ ਤੇ ਉਹਨੇ ਨੂੰਹ ਨੇ ਕਹਿਣਾ ਮੇਰੀ ਸਹੁੰ ਲੈ ਲਓ, ਮੁੰਡੇ ਨੇ ਕਹਿਣਾ ਮੈਂ ਮਰ ਜਾਨਾ, ਉਹਨੇ ਕਹਿਣਾ ਮੈਂ ਮਰ ਜਾਨਾ। ਇਹ ਗੱਲ ਤੋਂ ਡਰਦਾ ਚੁੱਪ ਬੈਠਾ। ਪਰ ਮੈਂ ਨਾ ਇਹਨਾਂ ਨੂੰ ਸਾਰਿਆਂ ਨੂੰ ਬਹਾ ਕੇ ਹੱਥ ਜੋੜ ਕੇ ਗੱਲ ਕਹਿਣੀ ਏ ਵੀ ਪੁੱਤਰ, ਇਹ ਸਾਰਾ ਕੁਝ ਤੁਹਾਡਾ ਐ। ਤੁਹਾਨੂੰ ਜੰਮਿਆ, ਪੜ੍ਹਾਇਆ ਲਿਖਾਇਆ, ਪਰ ਆਹ ਸੰਸਕਾਰ ਨਹੀਂ ਤੇ ਵੀ ਚੋਰੀ ਕਰੋ, ਪਰ ਚੋਰੀ ਤੂੰ ਅੱਜ ਚੋਰੀ ਕਰਨ ਡਿਆ ਨਾ, ਇਹਦਾ ਹਰਜਾਨਾ ਭਰਨਾ ਪੈਣਾ ਈ।
ਸਹੀ।
ਤੈਨੂੰ ਮੈਂ ਦੱਸਾਂ, ਜਦੋਂ ਫਿਰ ਗੇੜਾ ਪੁੱਠਾ ਗੇੜਦਾ ਐ, ਫੇਰ ਆਪਾਂ ਆਹਨੇ ਰੱਬ ਐਵੇਂ ਕਰਦਾ ਐ।
ਹਾਂਜੀ,
ਪਰ ਇਹ ਚੋਰੀ ਐ ਨਾ ਜਿਹੜੀ, ਇਹ ਤੇ ਹਿਸਾਬ ਲਾ ਲਾ ਰੋਟੀ ਤੋਂ ਵੀ ਬੇਮੁਨਕਰ ਹੋ ਜਾਂਦਾ ਬੰਦਾ।
ਹਾਂਜੀ। ਸਹੀ ਗੱਲ।
ਰੋਟੀ ਵੀ ਨਸੀਬ ਨਹੀਂ ਹੁੰਦੀ ਜਿਹੜਾ ਬੰਦਾ ਚੋਰੀ ਕਰਦਾ ਐ।
ਹਾਂਜੀ, ਹਾਂਜੀ।
ਹਾਂ।